ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਟੀਮ ਵੱਲੋਂ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ। ਪਿਛਲੇ ਭਾਗ ਵਿੱਚ ਅਸੀਂ ਵੇਖਿਆ ਚਾਰ ਸਾਹਿਬਜ਼ਾਦਿਆਂ ਦੀ ਮਹਾਨ ਸ਼ਹੀਦੀ। ਅੱਜ ਦੀ ਕਥਾ ਹੈ ਇਨਸਾਫ ਦੀ ਆਵਾਜ਼, ਜ਼ਫ਼ਰਨਾਮਾ। 1705 ਦਾ ਸਮਾਂ ਸੀ। ਗੁਰੂ ਗੋਬਿੰਦ ਸਿੰਘ ਜੀ ਅਨੇਕਾਂ ਮੁਸੀਬਤਾਂ ਤੋਂ ਬਾਅਦ ਦੱਖਣ ਵੱਲ ਗਏ, ਪਰ ਮਨ 'ਚ ਸਿਰਫ ਇੱਕ ਗੱਲ ਸੀ, ਸੱਚ ਨੂੰ ਬੋਲਣਾ ਹੈ। ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਕਈ ਵਾਰ ਕਸਮਾਂ ਤੋੜੀਆਂ, ਧੋਖਾ ਕੀਤਾ, ਝੂਠ ਬੋਲਿਆ। ਗੁਰੂ ਜੀ ਇਹ ਸਭ ਚੁੱਪਚਾਪ ਨਹੀਂ ਸਹਿੰਦੇ ਰਹੇ। ਉਹ ਇੱਕ ਚਿੱਠੀ ਲਿਖਦੇ ਨੇ, ਜ਼ਫ਼ਰਨਾਮਾ। ਇਹ ਚਿੱਠੀ ਫਾਰਸੀ ਭਾਸ਼ਾ 'ਚ ਸੀ, ਪਰ ਭਾਵਨਾ ਸਿੱਖੀ ਦੀ ਸੀ। ਗੁਰੂ ਜੀ ਲਿਖਦੇ ਨੇ, ਜਦੋਂ ਸਾਰੇ ਰਾਹ ਮੁੱਕ ਜਾਣ, ਤਦ ਤਲਵਾਰ ਚੁੱਕਣਾ ਧਰਮ ਹੈ। ਇਹ ਸ਼ਬਦ ਧਮਕੀ ਨਹੀਂ ਸਨ, ਇਹ ਨਿਆਂ ਦੀ ਆਵਾਜ਼ ਸਨ। ਗੁਰੂ ਜੀ ਔਰੰਗਜ਼ੇਬ ਨੂੰ ਯਾਦ ਦਿਵਾਉਂਦੇ ਨੇ, ਤੂੰ ਵਾਅਦੇ ਕੀਤੇ, ਪਰ ਨਿਭਾਏ ਨਹੀਂ। ਉਹ ਕਹਿੰਦੇ ਨੇ, ਤੂੰ ਰਾਜਾ ਹੋ ਸਕਦਾ ਹੈ, ਪਰ ਸੱਚ ਤੋਂ ਵੱਡਾ ਨਹੀਂ। ਜ਼ਫ਼ਰਨਾਮਾ ਸਾਨੂੰ ਸਿਖਾਉਂਦਾ ਹੈ, ਜ਼ੁਲਮ ਦੇ ਸਾਹਮਣੇ ਚੁੱਪ ਰਹਿਣਾ ਪਾਪ ਹੈ। ਇਹ ਚਿੱਠੀ ਇਤਿਹਾਸ 'ਚ ਅੱਜ ਵੀ ਜਿਉਂਦੀ ਹੈ, ਕਿਉਂਕਿ ਸੱਚ ਦੀ ਮਿਸਾਲ ਹੈ। ਕਿਸੇ ਵੀ ਡਰ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਬਿਤ ਕਰ ਦਿੱਤਾ, ਸੱਚ ਹਮੇਸ਼ਾ ਜਿੱਤਦਾ ਹੈ। ਸਿੱਖ ਇਤਿਹਾਸ ਦੀ ਯਾਤਰਾ ਜਾਰੀ ਰੱਖਣ ਲਈ subscribe ਕਰੋ ਧੁਰ ਕੀ ਬਾਣੀ YouTube channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।